के सभी साथियों का सबसे पहले हम स्वागत करते हैं, जो इतने ख़राब मौसम के बावजूद आप लगातार यहाँ पे हमारी आवाज़ को देश और दुनिया में पहुँचा रहे हैं, उसके लिए हम आपके सदैव ऋणी रहेंगे। और मैं परिचय करा देता हूँ, अ, हमारे बीच में आदरणीय काका सिंह कोटड़ा जी हैं, जनरल सेक्रेटरी भारतीय kisan यूनियन एकता सिद्धूपुर से। उनके दाईं तरफ डॉक्टर गुरप्रवेश जी हैं, फाइव रिवर्स एसोसिएशन जो टीम है जो कंटिन्यूअस डल्लेवाल साहब की सेहत को मॉनिटर कर रही है। उनके दाईं तरफ दिलबाग सिंह हरिगढ़ जी हैं और मेरे बाईं तरफ सतनाम सिंह बागड़िया जी हैं, उनके बाईं तरफ राजेंद्र सिंह चहल जी हैं और उनके बाईं तरफ गुरसाहब जी हैं। तो मैं सबसे पहले निवेदन करूंगा एक बार डॉक्टर साहब पूरे आज का जो मेडिकल बुलेटिन है जो आज उन्होंने चेक किया है उसके बारे में डॉक्टर गुरप्रवेश जी बात रखेंगे। डॉक्टर गुरप्रवेश जी।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਗੁਰਪਰਵੇਸ਼। ਅਸੀਂ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਤੋਂ ਪਹਿਲੇ ਦਿਨ ਤੋਂ ਸਾਰੇ ਫਾਰਮਰਸ ਤੇ ਡੱਲੇਵਾਲ ਸਾਹਿਬ ਜੀ ਦਾ ਖਿਆਲ ਰੱਖ ਰਹੇ ਹਾਂ। ਅਸੀਂ ਪੰਜਾਹ ਡਾਕਟਰਸ ਦੀ ਟੀਮ ਡਾਕਟਰ ਡੱਲੇਵਾਲ ਸਾਹਿਬ ਜੀ ਦੇ ਰੋਜ਼ ਅਪਡੇਟ ਦੇ ਰਾਹੀਂ, ਵੀਡੀਓ ਕਾਨਫਰੰਸ ਰਾਹੀਂ ਸਾਰੀ ਡਿਸਕਸ਼ਨ ਕਰਦੇ ਹਾਂ। ਸਾਰੇ ਸਪੈਸ਼ਲਿਸਟ ਉਹ 'ਚ ਇਨਕਲੂਡਡ ਹੁੰਦੇ ਨੇ। ਜੇ ਅੱਜ ਦਾ ਮੈਂ ਤੁਹਾਨੂੰ ਅਪਡੇਟ ਦੇਵਾਂ ਤਾਂ ਉਹਨਾਂ ਦੀ ਰਾਤ ਕਾਫੀ ਔਖੀ ਬੀਤੀ। ਇਲੈਕਟ੍ਰੋਲਾਈਟ ਇੰਬੈਲੈਂਸ ਕਰਕੇ ਅਤੇ ਸਟਾਰਵੇਸ਼ਨ ਕਰਕੇ ਉਹਨਾਂ ਦੀ ਨੀਂਦ ਦੀ ਬਹੁਤ ਡਿਸਟਰਬੈਂਸ ਰਹੀ, ਬਿਲਕੁਲ ਸੌਂ ਨਹੀਂ ਸਕੇ ਉਹ ਸਵੇਰ ਤੱਕ। ਦੂਸਰੀ ਗੱਲ, ਉਹਨਾਂ ਦੇ ਸਰੀਰ 'ਚ ਕਾਫੀ ਕੜੱਲ ਪੈ ਰਹੇ ਸੀ, ਬਹੁਤ ਬੇਚੈਨੀ ਨਾਲ ਉਹਨਾਂ ਨੇ ਰਾਤ ਕੱਟੀ। ਜੇ ਮੈਂ ਚੈੱਕ ਕਰਨ ਦੀ ਗੱਲ ਕਰਾਂ ਤਾਂ ਉਹਨਾਂ ਦੀ ਜਦੋਂ ਐਗਜ਼ਾਮੀਨੇਸ਼ਨ ਕੀਤੀ ਅੱਜ, ਵੀਕਨੈਸ ਕਾਫੀ ਜ਼ਿਆਦਾ ਪ੍ਰੋਮੀਨੈਂਟ ਸੀਗੀ। ਜੇ ਉਹਨਾਂ ਦੇ ਮੈਂ ਪਹਿਲਾਂ ਦੇਖਣ ਨੂੰ ਅੱਖਾਂ ਵੀ ਥੱਲੇ ਕਰ ਰਿਹਾ ਸੀਗਾ ਤਾਂ ਉਹ ਵੀ ਚੰਗੀ ਤਰ੍ਹਾਂ ਨਹੀਂ ਸੀ ਉਹ ਕਰ ਪਾ ਰਹੇ। ਦੂਸਰਾ, ਉਹਨਾਂ ਦਾ ਬੀ ਪੀ ਕੱਲ੍ਹ ਨਾਲੋਂ ਦਸ ਪੁਆਇੰਟ ਥੱਲੇ ਸੀਗਾ। ਬੀ ਪੀ ਕੱਲ੍ਹ ਤੋਂ ਜੇ ਸਾਡੀ ਮੋਨੀਟਰਿੰਗ ਛੇ ਛੇ ਘੰਟੇ ਬਾਅਦ ਚੌਵੀ ਘੰਟੇ ਚੱਲ ਰਹੀ ਹੈ ਉਹਨਾਂ ਦੀ, ਤਾਂ ਬੀ ਪੀ ਵੀ ਕਾਫੀ ਫਲਕਚੁਏਟ ਕਰ ਰਿਹਾ ਸੀਗਾ। ਅਤੇ ਜੇ ਲੈਬਸ ਦੀ ਗੱਲ ਕਰੀਏ ਇਸ ਤੋਂ ਬਾਅਦ ਤਾਂ ਉਹਨਾਂ ਦੇ ਐਲ ਐਫ ਟੀਜ਼ ਕਾਫੀ ਫਲਕਚੁਏਟ ਕਰਦੇ ਨੇ, ਜੀ ਐਫ ਆਰ ਘਟਿਆ ਹੋਇਆ, ਕ੍ਰੈਟਿਨ ਵਧਿਆ ਹੋਇਆ, ਕੀਟੋਨ ਬੋਡੀਜ਼ ਕਾਫੀ ਉੱਤੇ ਨੇ, ਇਲੈਕਟ੍ਰੋਲਾਈਟ ਇੰਬੈਲੈਂਸ ਹੋਇਆ ਹੋਇਆ, ਜਿਸ ਕਰਕੇ ਸਾਨੂੰ ਬਹੁਤ ਡਰ ਰਹਿੰਦਾ ਉਹਨਾਂ ਦੇ ਔਰਗਨ ਫੇਲੀਅਰ ਦਾ। ਕੋਈ ਵੀ ਔਰਗਨ ਕਿਸੇ ਵੀ ਰਾਹੀਂ ਕਿਸੇ ਵੀ ਟਾਈਮ ਕੋਈ ਵੀ ਔਰਗਨ ਫੇਲ ਹੋ ਸਕਦਾ, ਜਿਸ ਜਦੋਂ ਵੀ ਇਹ ਔਰਗਨ ਜੇ ਕਦੇ ਫੇਲ ਹੋਇਆ ਤਾਂ ਸਾਨੂੰ ਟਾਈਮ ਨਹੀਂ ਥਿਆਏਗਾ। ਇੱਕ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੂੰਗਾ, ਜਿੱਥਾ ਸਾਰਿਆਂ ਦੇ ਮਨਾਂ 'ਚ ਇਹ ਸਵਾਲ ਹੋਏਗਾ ਕਿ ਕੋਈ ਵੀ ਇਨਸਾਨ ਬਿਨਾਂ ਖਾਧੇ ਕਿੰਨੇ ਦਿਨ ਕੱਢ ਸਕਦਾ। ਮੈਂ ਤੁਹਾਨੂੰ ਇੱਕ ਡੈਫੀਨੇਟ ਨੰਬਰ ਤਾਂ ਨਹੀਂ ਦੇ ਸਕਦਾ, ਪਰ ਇਹ ਜ਼ਰੂਰ ਦੱਸ ਸਕਦਾ ਵੀ ਇਹ ਕਿਸ ਚੀਜ਼ 'ਤੇ ਡਿਪੈਂਡ ਕਰਦਾ। ਸਭ ਤੋਂ ਪਹਿਲੀ ਗੱਲ ਕਿ ਉਹਨਾਂ ਦੇ ਜਦੋਂ ਬ ਬੰਦਾ ਸ਼ੁਰੂ ਕਰਦਾ ਭੁੱਖ ਹੜਤਾਲ, ਉਦੋਂ ਉਹਦੀ ਸਰੀਰ ਦੀ ਕੀ ਸਥਿਤੀ ਹੁੰਦੀ ਹੈ, ਉਹਦੀ ਫੈਟ ਕਿੰਨੀ ਹੁੰਦੀ ਹੈ। ਦੂਸਰੇ ਨੰਬਰ 'ਤੇ ਉਹਦਾ ਮੈਟਾਬੋਲਿਜ਼ਮ ਕਿੱਦਾਂ ਦਾ ਹੁੰਦਾ। ਤੀਸਰੇ ਨੰਬਰ 'ਤੇ ਉਹਨਾਂ ਦੀ will power ਕਿੱਦਾਂ ਦੀ ਹੈ। ਅਤੇ ਜੇ ਮੈਂ ਡੱਲੇਵਾਲ ਸਾਹਿਬ ਜੀ ਦੀ ਗੱਲ ਕਰਾਂ ਤਾਂ ਉਹਨਾਂ ਦੀ will power ਬਹੁਤ ਹੀ ਜ਼ਿਆਦਾ ਤਗੜੀ ਹੈ। ਜਦੋਂ ਪਹਿਲੇ ਦਿਨ ਉਹਨਾਂ ਨੂੰ ਆਰਥੋਸਟੈਟਿਕ ਹਾਈਪੋਟੈਂਸ਼ਨ ਕਰਕੇ ਅੱਖਾਂ ਮੂਹਰੇ ਹਨੇਰਾ ਆ ਗਿਆ ਸੀਗਾ ਤਾਂ ਉਹਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ, ਤਾਂ ਅਸੀਂ ਬਾਹਰ ਉਹਨਾਂ ਨੂੰ ਚੈੱਕਅਪ ਲਈ ਲੈ ਕੇ ਆਏ ਸੀਗੇ। ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਬੀ ਪੀ ਤੁਹਾਡਾ ਇੰਨਾ ਥੱਲੇ ਡਿੱਗਿਆ ਹੋਇਆ, ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ? ਉਹਨਾਂ ਨੇ ਮੈਨੂੰ ਇੱਕੋ ਜਵਾਬ ਦਿੱਤਾ ਕਿ ਮੈਂ ਬਿਲਕੁਲ ਠੀਕ ਹਾਂ।
ਮੈਂ ਜਦੋਂ ਦੁਬਾਰਾ ਉਹਨਾਂ ਨੂੰ ਅੰਦਰ ਲੈ ਕੇ ਗਿਆ ਤਾਂ ਮੈਂ ਉਦੋਂ ਦੁਬਾਰਾ ਪੁੱਛਿਆ, ਬਾਪੂ ਜੀ, ਜਦੋਂ ਬਾਹਰ ਅਸੀਂ ਬੈਠੇ ਸੀਗੇ ਤੁਹਾਡਾ ਬੀਪੀ ਡਿੱਗਿਆ ਸੀ, ਤੁਹਾਨੂੰ ਕੁਝ ਮਹਿਸੂਸ ਹੋਇਆ ਸੀ? ਉਹਨੇ ਮੈਨੂੰ ਉਸ ਵਕਤ ਦੱਸਿਆ ਕਿ ਮੇਰੇ ਅੱਖਾਂ ਮੂਹਰੇ ਹਨੇਰਾ ਆ ਗਿਆ ਸੀਗਾ, ਪਰ ਉਹਨਾਂ ਨੇ ਇੱਕ ਵਾਰੀ ਵੀ ਜ਼ਹਿਰ ਨਹੀਂ ਕਿਸੇ ਨੂੰ ਫਿਕਰ 'ਚ ਨਹੀਂ ਆਉਣ ਦਿੱਤਾ ਬਾਹਰ ਬੈਠਿਆਂ ਨੂੰ ਕਿ ਕੋਈ ਮੇਰੀ ਸਿਹਤ ਦਾ ਫਿਕਰ ਵੀ ਕਰੇ। ਤਾਂ ਉਹਨਾਂ ਦੀ ਦ੍ਰਿੜ ਬਹੁਤ ਜ਼ਿਆਦਾ ਹੈ, ਅਸੀਂ ਉਹਨਾਂ ਦੇ ਨਾਲ ਆ, ਸਾਰਾ ਚੈੱਕਅਪ ਕਰ ਰਹੇ ਹਾਂ। ਬਸ ਇੱਕ ਬਹੁਤ ਜ਼ਿਆਦਾ ਜਿਹੜੀ ਚਿੰਤਾ ਵਾਲੀ ਵਿਸ਼ਾ ਹੈ ਕਿ ਉਹਨਾਂ ਦਾ ਕਾਰਡੀਅਕ ਅਰੈਸਟ ਕਦੇ ਵੀ ਹੋ ਸਕਦਾ ਹੈ, ਕਿਉਂਕਿ ਸੱਤ ਦਿਨਾਂ ਦੇ ਭੁੱਖ ਹੜਤਾਲ ਤੋਂ ਬਾਅਦ ਭੁੱਖ ਹੜਤਾਲ ਤੋਂ ਬਾਅਦ ਕਾਰਡੀਅਕ ਅਰੈਸਟ ਦਾ ਰਿਸਕ ਬਹੁਤ ਵੱਧ ਜਾਂਦਾ ਹੈ। ਇਸ ਕਰਕੇ ਅਸੀਂ ਹਮੇਸ਼ਾ ਵਾਰਨ ਕਰਦੇ ਰਹਿੰਦੇ ਹਾਂ ਕਿ ਕਿਸੇ ਵੀ ਪਲ, ਕਿਸੇ ਵੀ ਘੜੀ ਕੁਛ ਵੀ ਹੋ ਸਕਦਾ। ਧੰਨਵਾਦ ਜੀ।
ਅ,